ਬਾਬਾ ਜੀ, ਅ, ਸੰਗਤ ਇਕੱਤਰ ਹੋਈ ਹੈ, ਕੀ ਮਾਮਲਾ ਜੀ ਪੂਰਾ?
ਇਹ ਨਾ ਜੀ ਸ਼ਹੀਦੀ ਦਿਹਾੜੇ, ਆਪ ਸਭ ਨੂੰ ਪਤਾ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ।
ਜੀ ਜੀ।
ਤੇ ਉਸ ਤੋਂ ਪਹਿਲਾਂ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਸਾਹਿਬ ਜੀ ਇਹ ਪਵਿੱਤਰ ਵਸਾਈ ਨਗਰੀ, ਤਰਨ ਤਾਰਨ ਹਰ ਨਿੱਧ ਦੂਖ ਨਾ ਸਕੇ ਵਿਆਪ, ਐਸੇ ਮਹਾਨ ਸਤਿਗੁਰ ਦੀ ਇਹ ਪਵਿੱਤਰ ਧਰਤੀ ਆ।
ਜੀ ਜੀ।
ਇਹਦੇ ਵਿੱਚ ਗੁਰੂ ਦਾ ਖਾਲਸਾ ਚਾਹੁੰਦਾ ਕਿ ਇਹ ਪ੍ਰਸ਼ਾਸਨ ਵੱਲੋਂ ਆ ਵੀ ਇੱਕ ਤਰੀਕ ਤੱਕ ਬੰਦ ਹੋਣੇ, ਬੰਦ ਕਰਨੇ ਆ, ਪਰ ਗੁਰੂ ਦਾ ਖਾਲਸਾ, ਗੁਰੂ ਦੀਆਂ ਸੰਗਤਾਂ, ਸ਼ਹਿਰ ਦੀਆਂ ਸੰਗਤਾਂ ਜਿਹੜੀਆਂ ਨਾ, ਉਹਨਾਂ ਦਾ ਜਿਹੜਾ ਅੰਦਰ ਦਾ ਮਨ ਆ, ਉਹ ਕਹਿੰਦਾ ਵੀ ਇਹ ਪੱਕੇ ਤੌਰ ਤੇ ਹੀ ਬੰਦ ਹੋਣ।
ਜੀ।
ਜਿਹੜਾ ਕੋਈ ਵੀ ਤਰ੍ਹਾਂ ਦਾ, ਕਿਸੇ ਵੀ ਤਰ੍ਹਾਂ ਦਾ ਨਸ਼ਾ ਨਾ, ਜਿਹੜਾ ਸਿਗਰਟ, ਬੀੜੀ, ਤਮਾਕੂ, ਸਮੈਕ, ਹੀਰੋਇਨ ਜੋ ਵੀ ਆ, ਸ਼ਰਾਬ, ਇਹ ਸਾਰੇ ਜਿਹੜੇ ਆ ਗੁਰੂ ਦੀ ਪਵਿੱਤਰ ਨਗਰੀ ਦੇ ਵਿੱਚ ਬੰਦ ਹੋਣੇ ਚਾਹੀਦੇ ਆ।
ਇਹ ਵੀ ਜ਼ਰੂਰ ਪੁੱਛਣਾ ਚਾਹਾਂਗਾ, ਸੋਸ਼ਲ ਮੀਡੀਆ ਤੇ ਬਹੁਤ ਸਾਰੇ ਸਕੂਲਾਂ ਦੇ ਵਿੱਚ ਕੁਝ ਸਿੱਖ ਭਾਈਚਾਰੇ ਵੱਲੋਂ ਜਾ ਕੇ ਕ੍ਰਿਸਮਸ ਤਿਉਹਾਰ ਨੂੰ ਵੀ ਜਿਹੜਾ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ, ਮਨਾਉਣ ਦੀ ਨਾ ਮਨਾਉਣ ਦੀ ਜਿਹੜੀ ਅਪੀਲ ਕੀਤੀ ਜਾ ਰਹੀ ਹੈ, ਕਿਵੇਂ ਵੇਖਦੇ ਹੋ ਇਹ? ਜਿੱਥੇ ਬਾਣੀ ਵੱਲੋਂ ਸਰਬ ਧਰਮ, ਸਾਰੇ ਧਰਮਾਂ ਦਾ ਪਿਆਰ ਦੀ ਅਤੇ ਸਾਂਝੀਵਾਲਤਾ ਦੀ ਸੰਦੇਸ਼ ਦਿੱਤਾ ਜਾਂਦਾ ਹੈ, ਉੱਥੇ ਸੋਸ਼ਲ ਮੀਡੀਆ ਤੇ ਕੁਝ ਅਜਿਹੀਆਂ ਵੀਡੀਓ ਵੀ ਸਾਹਮਣੇ ਆਉਂਦੀਆਂ ਨੇ।
ਵੇਖੋ ਜੀ, ਜਿਹੜਾ ਧਰਮ ਆ, ਜਿਨ੍ਹਾਂ ਦਾ ਕੋਈ ਉਹ ਤਿਉਹਾਰ ਆ, ਉਹ ਉਹਨਾਂ ਨੂੰ ਜੀ ਸਦਕੇ ਮਨਾਉਣ ਉਹ, ਪਰ ਗੁਰੂ ਦੇ ਖਾਲਸੇ ਦੇ ਜਿਹੜਾ ਤਿਉਹਾਰ ਆ ਨਾ, ਉਹ ਆ ਜਿਹੜਾ ਹੁਣ ਸ਼ਹੀਦੀਆਂ ਦਾ ਜਿਹੜਾ ਦੌਰ ਚੱਲ ਰਿਹਾ ਹੈ, ਤੇ ਉਹਨਾਂ ਵਾਸਤੇ ਤੇ ਕੋਈ ਤਿਉਹਾਰ ਨਹੀਂ ਅੱਜ ਕੱਲ੍ਹ।
ਜੀ ਜੀ। ਜੀ ਜੀ।
ਉਹਨਾਂ ਨੂੰ ਤੇ ਚਾਰ ਸਾਹਿਬਜ਼ਾਦਿਆਂ ਦੇ ਜਿਹੜੇ ਆ ਸ਼ਹੀਦੀਆਂ ਦੀਂਦੀਆਂ ਜੀ, ਤੇ ਜਿਹੜੇ ਸਿੰਘ ਸ਼ਹੀਦ ਹੋਏ ਉਹ ਦੀਂਦੇ ਆ।
ਜੀ।
ਜਿਹੜਾ ਗੁਰੂ ਦੇ ਖਾਲਸੇ ਦਾ ਜਿਹੜਾ ਦੁਸ਼ਮਣ ਆ ਨਾ ਅੱਜ, ਜਿਹੜਾ ਖਾਲਸੇ ਨੂੰ ਵੇਖਣਾ ਨਹੀਂ ਚਾਹੁੰਦਾ, ਅੱਜ ਨਹੀਂ, ਇਹ ਗੁਰੂ ਸਾਹਿਬ ਦੇ ਵੇਲੇ ਤੋਂ, ਗੁਰੂ ਨਾਨਕ ਪਾਤਸ਼ਾਹ ਵੇਲੇ ਤੋਂ ਹੀ ਸਿੱਖੀ ਦੇ ਨਾਲ ਜਿਹੜਾ ਵਾ ਬੜਾ ਕੁਝ ਹੁੰਦਾ ਆ ਰਿਹਾ, ਪਰ ਇਹਨੂੰ ਮਿਟਾ ਨਹੀਂ ਸਕਦਾ, ਕਿਉਂਕਿ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਗੁਰੂ ਨਾਨਕ ਪਾਤਸ਼ਾਹ ਆਪ ਤੇ ਸਿੱਖੀ ਦਾ ਬੂਟਾ ਪਰਮੇਸ਼ਰ ਨੇ ਲਾਇਆ, ਤੇ ਇਹਨੂੰ ਮਿਟਾਉਣ ਵਾਲਾ ਕੋਈ ਜੰਮਿਆ? ਕਿੰਨੇ ਮੋਦੀ ਆ ਜਾਣ, ਭਾਵੇਂ ਕਿੰਨੀਆਂ ਸਰਕਾਰਾਂ ਆ ਜਾਣ ਗੰਦੀਆਂ, ਪਰ ਗੁਰੂ ਦਾ ਖਾਲਸਾ ਇੱਕ ਵੀ ਆ ਨਾ ਜਿਹੜਾ, ਉਹਦੇ ਅਗਾੜੀ ਜਿਹੜਾ ਨਾ ਉਹ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ, Punjab Aab Tak ਵੇਖ ਰਹੇ ਹੋ ਤੁਸੀਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਤਰਨਤਾਰਨ ਦੇ ਬਾਈਪਾਸ ਚੌਂਕ ਦੇ ਵਿੱਚ ਖੜੇ ਆ, ਝਬਾਲ ਚੌਂਕ ਦੇ ਵਿੱਚ। ਕਹਿੰਦੇ ਬਾਈਪਾਸ ਚੌਂਕ ਦੇ ਵਿੱਚ ਤੁਸੀਂ ਮੇਰੇ ਬੈਕ ਸਾਈਡ ਜਿਹੜੀ ਹੈ ਨਿਹੰਗ ਸਿੰਘਾਂ ਦੀ ਫੌਜ ਵੇਖ ਸਕਦੇ ਹੋ। ਕਹਿੰਦੇ ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਨੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ ਤੇ ਸੁਣ ਲਿਓ ਉਸ ਸਮੇਂ ਦਾ ਹਾਲ ਜੀ। ਜੀ ਹਾਂ, ਸ਼ਹੀਦੀ ਦਿਹਾੜੇ ਸ਼ੁਰੂ ਹੋ ਚੁੱਕੇ ਨੇ ਅਤੇ ਉਸ ਦੇ ਸਬੰਧ ਦੇ ਵਿੱਚ ਨਿਹੰਗ ਜਥੇਬੰਦੀਆਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ ਕਿ ਤੰਬਾਕੂ, ਬੀੜੀ, ਸਿਗਰਟ ਦੀਆਂ ਦੁਕਾਨਾਂ ਜਿਹੜੀਆਂ ਨੇ ਉਹਨਾਂ ਨੂੰ ਬੰਦ ਕਰਾਉਣ ਦੇ ਜਿਹੜਾ ਸਬੰਧ ਦੇ ਵਿੱਚ ਇੱਥੇ ਨਿਹੰਗ ਸਿੰਘ ਫੌਜ ਇਕੱਠੀ ਹੋਈ ਹੈ ਅਤੇ ਸ਼ਹਿਰ ਦੇ ਵਿੱਚ ਗੇੜਾ ਕੱਢਿਆ ਗਿਆ ਹੈ। ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਆ ਮਾਮਲਾ ਪੂਰਾ ਕੀ ਹੈ, ਭਾਵਨਾਵਾਂ ਕੀ ਹੈ। ਸਭ ਤੋਂ ਪਹਿਲਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸੰਗਤ ਇਕੱਤਰ ਹੋਈ ਹੈ, ਕੀ ਮਾਮਲਾ ਜੀ ਪੂਰਾ?
ਇਹ ਨਾ ਜੀ ਸ਼ਹੀਦੀ ਦਿਹਾੜੇ, ਆਪ ਸਭ ਨੂੰ ਪਤਾ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ।
ਜੀ ਜੀ।
ਤੇ ਉਸ ਤੋਂ ਪਹਿਲਾਂ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਸਾਹਿਬ ਜੀ, ਇਹ ਪਵਿੱਤਰ ਵਸਾਈ ਨਗਰੀ, ਤਰਨ ਤਾਰਨ ਹਰ ਨਿੱਧ ਦੂਖ ਨਾ ਸਕੇ ਵਿਆਪ, ਐਸੇ ਮਹਾਨ ਸਤਿਗੁਰ ਦੀ ਇਹ ਪਵਿੱਤਰ ਧਰਤੀ ਆ।
ਜੀ ਜੀ,
ਇਹਦੇ ਵਿੱਚ ਗੁਰੂ ਦਾ ਖਾਲਸਾ ਚਾਹੁੰਦਾ ਕਿ ਇਹ ਪ੍ਰਸ਼ਾਸਨ ਵੱਲੋਂ ਆ ਵੀ ਇੱਕ ਤਰੀਕ ਤੱਕ ਬੰਦ ਹੋਣੇ, ਬੰਦ ਕਰਨੇ ਆ, ਪਰ ਗੁਰੂ ਦਾ ਖਾਲਸਾ, ਗੁਰੂ ਦੀਆਂ ਸੰਗਤਾਂ, ਸ਼ਹਿਰ ਦੀਆਂ ਸੰਗਤਾਂ ਜਿਹੜੀਆਂ ਨਾ, ਉਹਨਾਂ ਦਾ ਜਿਹੜਾ ਅੰਦਰ ਦਾ ਮਨ ਆ, ਉਹ ਕਹਿੰਦਾ ਵੀ ਇਹ ਪੱਕੇ ਤੌਰ ਤੇ ਹੀ ਬੰਦ ਹੋਣ।
ਜੀ।
ਜਿਹੜਾ ਕੋਈ ਵੀ ਤਰ੍ਹਾਂ ਦਾ, ਕਿਸੇ ਵੀ ਤਰ੍ਹਾਂ ਦਾ ਨਸ਼ਾ ਨਾ, ਜਿਹੜਾ ਸਿਗਰਟ, ਬੀੜੀ, ਤਮਾਕੂ, ਸਮੈਕ, ਹੀਰੋਇਨ ਜੋ ਵੀ ਆ, ਸ਼ਰਾਬ, ਇਹ ਸਾਰੇ ਜਿਹੜੇ ਆ ਗੁਰੂ ਦੀ ਪਵਿੱਤਰ ਨਗਰੀ ਦੇ ਵਿੱਚ ਬੰਦ ਹੋਣੇ ਚਾਹੀਦੇ ਆ। ਇਸ ਵਾਸਤੇ ਅੱਜ ਰੋਸ ਮਾਰਚ ਜਿਹੜਾ ਇੱਥੋਂ ਆਰੰਭ ਹੋਣ ਲੱਗਾ, ਬੜੇ ਸ਼ਾਂਤਮਈ ਤਰੀਕੇ ਨਾਲ, ਕਿਸੇ ਦੇ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਨਹੀਂ ਬੋਲਿਆ ਜਾਵੇਗਾ। ਗੁਰੂ ਦਾ ਖਾਲਸਾ ਕਿਸੇ ਨੂੰ ਕੁਝ ਕਹਿੰਦਾ ਹੀ ਨਹੀਂ ਪਹਿਲਾਂ, ਤੇ ਜਦੋਂ ਕੋਈ ਚੜ੍ਹ ਕੇ ਆ ਜਾਏ ਉਹਨੂੰ ਫਿਰ ਉਹਦੇ ਤੋਂ ਆਪ ਆਪ ਸਭ ਜਾਣੂ ਹੋ ਕਿ ਗੁਰੂ ਦਾ ਖਾਲਸਾ ਕੀ ਕਰਦਾ ਉਹਦੇ ਨਾਲ। ਸਤਿ ਸ੍ਰੀ ਅਕਾਲ, ਸ੍ਰੀ ਅਕਾਲ। ਸਾਨੂੰ ਗੁਰੂ ਮਹਾਰਾਜ ਨੇ ਸਾਰੀਆਂ ਪਾਵਰਾਂ ਬਖਸ਼ੀਆਂ, ਪਾਵਰਾਂ ਦੇ ਹੁੰਦਿਆਂ ਸੁੰਦਿਆਂ ਵੀ ਅਸੀਂ ਉਹਨਾਂ ਦੀ ਗਲਤ ਇਸਤੇਮਾਲ ਕਰਾਂਗੇ ਤੇ ਅਸੀਂ ਗੁਰੂ ਤੋਂ ਵੀ ਬੇਮੁਖ ਹੋਵਾਂਗੇ, ਪਰ ਜੇ ਉਹਨਾਂ ਦਾ ਸਹੀ ਇਸਤੇਮਾਲ ਕਰਾਂਗੇ ਤੇ ਗੁਰੂ ਸਾਡੇ ਨਾਲ ਅੰਗ ਸੰਗ, ਸਦਾ ਅੰਗ ਸੰਗੇ ਅਭੰਗੰ ਭਭੂਤੇ, ਐਸੀ ਕਿਰਪਾ ਕਰੇਗਾ। ਸੋ ਇਹਨਾਂ ਬੇਨਤੀਆਂ ਨਾਲ ਮੈਂ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਵੀ ਇਹ ਵੀ ਜ਼ਰੂਰ ਪੁੱਛਣਾ ਚਾਹਾਂਗਾ, ਸੋਸ਼ਲ ਮੀਡੀਆ ਤੇ ਬਹੁਤ ਸਾਰੇ ਸਕੂਲਾਂ ਦੇ ਵਿੱਚ ਕੁਝ ਸਿੱਖ ਭਾਈਚਾਰੇ ਵੱਲੋਂ ਜਾ ਕੇ ਕ੍ਰਿਸਮਸ ਤਿਉਹਾਰ ਨੂੰ ਵੀ ਜਿਹੜਾ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ, ਮਨਾਉਣ ਦੀ ਨਾ ਮਨਾਉਣ ਦੀ ਜਿਹੜੀ ਅਪੀਲ ਕੀਤੀ ਜਾ ਰਹੀ ਹੈ, ਕਿਵੇਂ ਵੇਖਦੇ ਹੋ ਇਹ? ਜਿੱਥੇ ਬਾਣੀ ਵੱਲੋਂ ਸਰਬ ਧਰਮ, ਸਾਰੇ ਧਰਮਾਂ ਦਾ ਪਿਆਰ ਦੀ ਅਤੇ ਸਾਂਝੀਵਾਲਤਾ ਦੀ ਸੰਦੇਸ਼ ਦਿੱਤਾ ਜਾਂਦਾ ਹੈ, ਉੱਥੇ ਸੋਸ਼ਲ ਮੀਡੀਆ ਤੇ ਕੁਝ ਅਜਿਹੀਆਂ ਵੀਡੀਓ ਵੀ ਸਾਹਮਣੇ ਆਉਂਦੀਆਂ ਨੇ।
ਵੇਖੋ ਜੀ, ਜਿਹੜਾ ਧਰਮ ਆ, ਜਿਨ੍ਹਾਂ ਦਾ ਕੋਈ ਉਹ ਤਿਉਹਾਰ ਆ, ਉਹ ਉਹਨਾਂ ਨੂੰ ਜੀ ਸਦਕੇ ਮਨਾਉਣ ਉਹ, ਪਰ ਗੁਰੂ ਦੇ ਖਾਲਸੇ ਦੇ ਜਿਹੜਾ ਤਿਉਹਾਰ ਆ ਨਾ, ਉਹ ਆ ਜਿਹੜਾ ਹੁਣ ਸ਼ਹੀਦੀਆਂ ਦਾ ਜਿਹੜਾ ਦੌਰ ਚੱਲ ਰਿਹਾ ਹੈ, ਤੇ ਉਹਨਾਂ ਵਾਸਤੇ ਤੇ ਕੋਈ ਤਿਉਹਾਰ ਨਹੀਂ ਅੱਜ ਕੱਲ੍ਹ।
ਜੀ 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 ਜੀ
ਉਹਨਾਂ ਨੂੰ ਤੇ ਚਾਰ ਸਾਹਿਬਜ਼ਾਦਿਆਂ ਦੇ ਜਿਹੜੇ ਆ ਸ਼ਹੀਦੀਆਂ ਦੀਂਦੀਆਂ ਜੀ, ਤੇ ਜਿਹੜੇ ਸਿੰਘ ਸ਼ਹੀਦ ਹੋਏ ਉਹ ਦੀਂਦੇ ਆ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਉਹ ਕਈਆਂ ਸਿੰਘਾਂ ਨੇ ਤੇ ਵੇਖ ਲਓ ਵੀ ਥੱਲੇ ਹੀ ਆਸਣ ਲਾਏ ਆ ਤੇ ਸਾਰੀ ਸਾਰੀ ਰਾਤ ਜਾਗ ਜਾਗ ਕੇ ਸ਼ਹੀਦਾਂ ਨੂੰ ਯਾਦ ਕਰਦੇ ਨੇ।
ਜੀ ਜੀ।
ਅੰਮ੍ਰਿਤ ਵੇਲੇ ਸ਼ਹੀਦੀ ਦੇਗਾਂ ਗੁਰੂ ਦੇ ਖਾਲਸੇ ਸਜਾ ਕੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ।
ਬਾਬਾ ਜੀ, ਇਹ ਵੀ ਜ਼ਰੂਰ ਮੈਂ ਗੱਲ ਇੱਥੇ ਜ਼ਰੂਰ ਕਰਨੀ ਚਾਹਾਂਗਾ, ਜੇ ਆਪਾਂ ਫਤਿਹਗੜ੍ਹ ਸਾਹਿਬ ਦੀ ਗੱਲ ਕੀਤੀ ਜਾਵੇ, ਉਧਰ ਦੇ ਲੋਕ ਇਹਨਾਂ ਦਿਨਾਂ ਦੇ ਵਿੱਚ ਭੌਂ ਤੇ ਸੌਂਦੇ ਨੇ, ਕੋਈ ਨਵੀਂ ਚੀਜ਼ ਨਹੀਂ ਖਰੀਦਦੇ ਦੋਸਤੋ, ਨਵੀਂ ਚੀਜ਼ ਨਹੀਂ ਖਰੀਦਦੇ।
ਹਾਂਜੀ ਹਾਂਜੀ, ਨਹੀਂ ਖਰੀਦਦੇ।
ਲੇਕਿਨ ਮਾਝੇ ਦੇ ਵਿੱਚ ਖਾਸ ਕਰ ਵੇਖਿਆ ਗਿਆ ਇੱਥੇ ਦੇ ਲੋਕੀ ਵਿਆਹ ਵੀ ਕਰੀ ਜਾ ਰਹੇ ਨੇ।
ਇੱਥੇ ਤੇ ਬਹੁਤ ਕੁਝ ਜਿਹੜਾ ਨਾ ਉਹ ਬਹੁਤ ਹੀ ਦੂਰ ਹੋ ਚੁੱਕੇ ਨੇ।
ਜੀ ਜੀ
ਮਾਝਾ ਗੁਰੂ ਦੇ ਜਿੰਨਾ ਅੰਗ ਸੰਗ ਸੀ ਨਾ ਗੁਰੂ ਦੇ ਕੋਲ, ਮਾਝੇ ਦੇ ਸਿੰਘ ਮਝੈਲ, ਜਿੰਨੇ ਮਝੈਲ ਗੁਰੂ ਦੇ ਵੇਲੇ ਹੋਏ ਨੇ, ਹੁਣ ਮੈਂ ਨਾਂ ਲਵਾਂ ਤੇ ਸਾਰੀਆਂ ਪਤਾ ਨਹੀਂ ਕਿੰਨਾ ਸਮਾਂ ਲੰਘ ਜੂਗਾ, ਪਰ ਅੱਜ ਜਿਹੜਾ ਨਾ ਉਹ ਇਹ ਨਸ਼ੇ ਦੀ ਦਲਦਲ ਦੇ ਵਿੱਚ ਜਿਹੜਾ ਉਹ ਧੱਸ ਗਿਆ।
ਜੀ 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 ਜੀ
ਕਿਸੇ ਨੂੰ ਪੰਜਾਂ ਪਿਆਰਿਆਂ ਦੇ ਨਾਂ ਪੁੱਛ ਕੇ ਵੇਖ ਲਓ ਤੇ ਪੰਜਾਂ ਪਿਆਰਿਆਂ ਦੇ ਨਾਂ ਨਹੀਂ ਆਉਣੇ ਅੱਜ ਦੀ ਪੀੜ੍ਹੀ ਨੂੰ, ਪੰਜਾਂ ਪਿਆਰਿਆਂ ਦੇ ਨਾਮ ਨਹੀਂ ਯਾਦ ਹੈਗੇ।
ਬਾਬਾ ਜੀ, ਅੱਜ ਤੁਹਾਡੀ ਨਿਹੰਗ ਸਿੰਘ ਫੌਜ ਵੱਲੋਂ ਇੱਕ ਵਧੀਆ ਉਪਰਾਲਾ ਜਿਹੜਾ ਉਹ ਕੀਤਾ ਗਿਆ, ਪਰ ਉੱਥੇ ਕੁਝ ਲੋਕਾਂ ਨੂੰ ਜਿਹੜਾ ਹੈ, ਕੁਝ ਲੋਕਾਂ ਦੇ ਵਿੱਚ ਜਿਹੜਾ ਇਸ ਬਾਣੇ ਦੀ ਮਹੱਤਤਾ ਜਿਹੜੀ ਹੈ ਉਹ ਸ਼ੱਕ ਦੀ ਨਜ਼ਰ ਵੱਲ ਜਾਂਦੀ ਹੈ ਕਿ ਇਹ ਭੰਗੀ ਨੇ, ਇਹ ਲੜਾਈਆਂ ਕਰਦੇ ਨੇ। ਕੀ ਜਿਹੜੇ ਅਜਿਹੇ ਸ਼ਰਾਰਤੀ ਅਨਸਰ ਬਾਣਾ ਪਾ ਕੇ ਕਰਦੇ, ਉਹਨਾਂ ਲਈ ਤੁਹਾਡਾ ਕੀ ਖਾਸ ਮੈਸੇਜ ਰਹਿਣ ਵਾਲਾ?
ਉਹ ਸ਼ਰਾਰਤੀ ਅਨਸਰ ਜਿਹੜੇ ਆ ਨਾ, ਗੁਰੂ ਦਾ ਜਿਹੜਾ ਖਾਲਸਾ ਨਾ ਜਿਹੜਾ ਉਹਦਾ ਦੁਸ਼ਮਣ ਆ ਨਾ, ਉਹ ਵੀ ਬਾਣੇ ਦੇ ਵਿੱਚ ਹੀ ਅੱਜ।
ਜੀ ਜੀ
ਜਿਹੜਾ ਗੁਰੂ ਦੇ ਖਾਲਸੇ ਦਾ ਜਿਹੜਾ ਦੁਸ਼ਮਣ ਆ ਨਾ ਅੱਜ, ਜਿਹੜਾ ਖਾਲਸੇ ਨੂੰ ਵੇਖਣਾ ਨਹੀਂ ਚਾਹੁੰਦਾ, ਅੱਜ ਨਹੀਂ ਇਹ ਗੁਰੂ ਸਾਹਿਬ ਦੇ ਵੇਲੇ ਤੋਂ, ਗੁਰੂ ਨਾਨਕ ਪਾਤਸ਼ਾਹ ਵੇਲੇ ਤੋਂ ਹੀ ਸਿੱਖੀ ਦੇ ਨਾਲ ਜਿਹੜਾ ਵਾ ਬੜਾ ਕੁਝ ਹੁੰਦਾ ਆ ਰਿਹਾ, ਪਰ ਇਹਨੂੰ ਮਿਟਾ ਨਹੀਂ ਸਕਦਾ, ਕਿਉਂਕਿ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਗੁਰੂ ਨਾਨਕ ਪਾਤਸ਼ਾਹ ਆਪ ਤੇ ਸਿੱਖੀ ਦਾ ਬੂਟਾ ਪਰਮੇਸ਼ਰ ਨੇ ਲਾਇਆ ਤੇ ਇਹਨੂੰ ਮਿਟਾਉਣ ਵਾਲਾ ਕੋਈ ਜੰਮਿਆ?
ਜੀ ਜੀ
ਕਿੰਨੇ ਮੋਦੀ ਆ ਜਾਣ, ਭਾਵੇਂ ਕਿੰਨੀਆਂ ਸਰਕਾਰਾਂ ਆ ਜਾਣ ਗੰਦੀਆਂ, ਪਰ ਗੁਰੂ ਦਾ ਖਾਲਸਾ ਇੱਕ ਵੀ ਆ ਨਾ ਜਿਹੜਾ, ਉਹਦੇ ਅਗਾੜੀ ਜਿਹੜਾ ਨਾ ਉਹ ਉਹਨੂੰ ਪਾਰ ਹੋ ਜੂ। ਇੱਕ ਖਾਲਸਾ ਹੀ ਜਿਹੜਾ ਨਾ ਉਹ ਉਹ ਸਾਰੀ ਦੁਨੀਆ ਤੇ ਰਾਜ ਕਰ ਸਕਦਾ ਜੇ। ਇੱਕ ਖਾਲਸਾ ਪੂਰਨ ਖਾਲਸਾ ਹੋਣਾ ਚਾਹੀਦਾ। ਇਹ ਨਹੀਂ ਲਿਬਾਸ ਜਿਹੜਾ ਖਾਲਸੇ ਵਾਲਾ ਹੋ ਗਿਆ, ਪਰ ਅੰਦਰ ਸਾਡੇ ਬਦੀਆਂ ਉਦਾਂ ਹੀ ਆ।
ਜੀ। ਬਾਬਾ ਜੀ, ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਮਾਰਚ ਕੱਢਿਆ ਜਾਵੇਗਾ, ਕੀ ਲੋਕਾਂ ਨੂੰ ਵੀ ਸੁਨੇਹਾ ਰਹੇਗਾ?
ਤੇ ਲੋਕਾਂ ਨੂੰ ਤੇ ਇਹੋ ਹੀ ਸੁਨੇਹਾ ਵੀ ਗੁਰੂ ਦੇ ਖਾਲਸੇ ਦਾ ਸਾਥ ਦਿੱਤਾ ਜਾਵੇ।
ਜੀ ਜੀ
ਜਿਹੜਾ ਕੰਮ ਸਰਕਾਰਾਂ ਤੋਂ ਨਹੀਂ ਹੋਇਆ ਉਹ ਗੁਰੂ ਦਾ ਖਾਲਸਾ ਕਰ ਸਕਦਾ ਜੇ। ਗੁਰੂ ਦੇ ਖਾਲਸੇ ਦਾ ਸਾਥ ਚਾਹੀਦਾ, ਕਿਉਂਕਿ ਗੁਰੂ ਦੇ ਖਾਲਸੇ ਨੂੰ ਅੱਜ ਕਹਿੰਦੇ ਆ ਭੰਗੜਿਆ ਏ, ਇਹ ਭੰਗ ਪੀਣੇ ਆ, ਪਰ ਗੁਰੂ ਦੀ ਮਰਿਆਦਾ ਤੋਂ ਗੁਰੂ ਦਾ ਖਾਲਸਾ ਜਿਹੜਾ ਅੱਜ ਮਰਿਆਦਾ ਸਾਂਭੀ ਫਿਰਦਾ, ਉਹ ਦਲ ਪੰਥ ਸਾਂਭੀ ਫਿਰਦੇ। ਸਤਿਕਾਰਯੋਗ ਮਹਾਂਪੁਰਸ਼ ਜਿਹੜੇ ਹਰ ਵੇਲੇ ਸਿੱਖੀ ਦਾ ਪ੍ਰਚਾਰ ਕਰ ਰਹੇ ਆ, ਸਿੱਖੀ ਦਾ ਪ੍ਰਸਾਰ ਕਰ ਰਹੇ ਆ, ਦੇਸਾਂ ਪ੍ਰਦੇਸਾਂ ਵਿੱਚ ਜਾ ਕੇ, ਇੱਥੇ ਪਿੰਡ ਪਿੰਡ ਨਗਰਾਂ ਨਗਰਾਂ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਹੋ ਰਿਹਾ।
ਜੀ ਜੀ ਜੀ।
ਅੱਜ ਕੁਝ ਜਿਹੜੇ ਭੁਲੱਕੜ ਲੋਕ ਆ ਨਾ, ਉਹ ਅੱਜ ਮਹਾਂਪੁਰਸ਼ਾਂ ਨੂੰ ਵੀ ਮੰਦਾ ਚੰਗਾ ਕਰੀ ਜਾਂਦੇ ਆ, ਪਰ ਉਹਨਾਂ ਦਾ ਵੀ ਭਲਾ ਹੋਵੇ, ਕਿਉਂਕਿ ਉਹ ਉਹਨਾਂ ਦੀਆਂ ਅੱਖਾਂ ਅਗਾੜੀ ਪਰਦਾ ਪਿਆ ਜੇ ਬੜਾ ਤਕੜਾ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਤੇ ਸਾਡੇ ਨਾਲ ਗੱਲਬਾਤ ਕਰਨ ਲਈ ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜਥੇਬੰਦੀ ਦੇ ਵੱਲੋਂ ਜਿਹੜਾ ਹੈ ਉਹ ਸ਼ਾਂਤਮਈ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਮਾਰਚ ਕੱਢਿਆ ਜਾਵੇਗਾ ਅਤੇ ਸ਼ਹੀਦੀ ਦਿਹਾੜੇ ਚੱਲਣ ਤੱਕ ਤੰਬਾਕੂ, ਬੀੜੀ, ਸਿਗਰਟ ਤੇ ਹੋਰ ਨਸ਼ੇ ਵਾਲੀਆਂ ਦੁਕਾਨਾਂ ਬੰਦ ਕਰਾਉਣ ਦਾ ਇਹ ਉਪਰਾਲਾ ਅਤੇ ਪ੍ਰਸ਼ਾਸਨ ਵੱਲੋਂ ਕਿਹੋ ਜਿਹਾ ਸਾਥ ਮਿਲ ਰਿਹਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੇਖਿਆ ਜਾਵੇਗਾ। ਕੈਮਰਾ ਪਰਸਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak news, ਤਰਨਤਾਰਨ।